ਅੱਛਾ ਭਾਜੀ, ਤੁਸੀਂ ਨਾ ਹੁਣੀ ਗੱਲ ਕਰ ਰਹੇ ਸੀਗੇ ਭਿੰਡਰਾਂ ਵਾਲੇ ਦੀ, ਹਨਾ?
ਹਾਂਜੀ
ਮੇਰੇ ਤਾਂ ਤੁਹਾਨੂੰ ਮੈਂ ਬੋਦਰ ਕੀਤਾ, ਮੈਂ ਇੱਕ ਤੁਹਾਨੂੰ ਉਹਦੇ ਬਾਰੇ ਫੈਕਟ ਦੱਸਦਾ। ਆਪਣੇ ਤਰਿਆਨਵੇਂ ਚ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਕੀ ਹਾਲਾਤ ਸੀਗੇ।
ਹਾਂਜੀ।
ਮੈਂ ਨਾ ਤਰਿਆਨਵੇਂ ਦੇ ਵਿੱਚ ਨਵਾਂ ਨਵਾਂ ਟਰੱਕ ਚਲਾਉਣਾ ਸ਼ੁਰੂ ਕੀਤਾ, ਕੈਲੀਫੋਰਨੀਆ ਵਾਲਿਆਂ ਨੂੰ ਪਤਾ, I think ਬਾਨਵੇਂ ਲਾਸਟ ਜਾਂ ਤਰਿਆਨਵੇਂ ਦੇ ਵਿੱਚ ਭਿੰਡਰਾਂ ਵਾਲੇ ਦੀ ਘਰ ਵਾਲੀ ਵੀਜ਼ੇ ਤੇ ਅਮਰੀਕਾ ਆਈ ਸੀ। ਵਾਟਸਨਵਿਲ ਦੇ ਬਹੁਤ ਵੱਡੀ ਆਪਣੇ ਦੇਸੀਆਂ ਦੀ ਟਰੱਕਾਂ ਦੀ ਕੰਪਨੀ ਸੀ, ਮੈਂ ਨਾਂ ਕੀ ਲੈਣਾ।
ਹੂੰ
ਮਤਲਬ ਕਿ ਉਸ ਵੇਲੇ ਵੀ ਸਾਡੇ ਤੇ ਭੂਤ ਸਵਾਰ ਹੁੰਦਾ ਸੀਗਾ, ਹਨਾ, ਤੇ ਅਸੀਂ ਵੀ ਮਾਤਾ ਜੀ ਮਾਤਾ ਜੀ ਕਰਦੇ ਫਿਰਦੇ ਸੀ।
ਹੂੰ
ਸਾਨੂੰ ਪਤਾ ਲੱਗਿਆ ਮਾਤਾ ਜੀ ਉਸ ਵੇਲੇ ਜੋ ਸਾਨੂੰ ਸੁਣਨ ਚ ਆਇਆ ਸੀ, ਹੁਣ ਮੈਨੂੰ ਇਹਦੇ ਐਗਜ਼ੈਕਟ ਤਾਂ ਨਹੀਂ ਪਤਾ ਹੈਗਾ, ਵੀ ਉਹਨਾਂ ਉਹਨਾਂ ਕਹਿੰਦੇ ਬਿਮਾਰ ਆ, ਬਿਮਾਰ ਦੇ ਚੱਕਰ 'ਚ ਨਾ ਅਮਰੀਕਾ ਇਲਾਜ ਕਰਾਉਣ ਆਏ ਸੀਗੇ।
ਹਾਂਜੀ ਹਾਂਜੀ।
ਤੇ ਮਤਲਬ ਕਿ ਮ- ਜਦੋਂ ਹੁਣ ਆਪਾਂ ਤਸਵੀਰ ਦਾ ਨਾ ਇੱਕ ਪਾਸਾ, ਹਮੇਸ਼ਾ ਦੋ ਪਾਸੇ ਹੁੰਦੇ ਸੀ ਜ਼ਿੰਦਗੀ 'ਚ ਨਾ, ਇੱਕ ਪਾਸਾ ਹੀ ਦੇਖਿਆ ਸੀ।
ਆ
ਆ ਜਦੋਂ ਹੁਣ ਤੁਹਾਡੇ ਵੀ ਪ੍ਰੋਗਰਾਮ ਸੁਣਦੇ ਰਹੇ ਆ, ਮਤਲਬ ਕਿ ਹੁਣ ਪੱਚੀ ਤੀਹ ਸਾਲਾਂ ਬਾਅਦ ਦਿਮਾਗ ਕੰਮ ਕਰਨਾ ਸ਼ੁਰੂ ਕੀਤਾ ਵੀ ਯਾਰ ਹੱਦ ਹੋ ਗਈ। ਉਸ ਵੇਲੇ ਪੰਜਾਬ 'ਚ ਪੀਕ ਤੇ ਸੀਗਾ, ਦੁਨੀਆ ਮਰ ਰਹੀ ਸੀ, ਹਨਾ, ਤੇ ਜਿਹਦੇ ਕਰਕੇ ਮਰ ਰਹੀ ਸੀ, ਇੱਕੋ ਇੱਕ ਬੰਦਾ ਜਿਹਦੇ ਡਿਸੀਜਨ ਕਰਕੇ ਇੰਨਾ ਕੁਝ ਹੋਇਆ, ਹਨਾ, ਤੇ ਉਹਦੀ ਘਰ ਵਾਲੀ ਨੂੰ ਵੀਜ਼ਾ ਕਿੱਦਾਂ ਮਿਲ ਗਿਆ ਯਾਰ, ਉਹ ਬਾਹਰ ਕਿੱਦਾਂ ਤੁਰੀ ਫਿਰਦੀ ਸੀ?
ਨਾਲੇ ਬਾਕੀਆਂ ਨੂੰ ਕਹਿੰਦੇ ਵੀ ਅੰਮ੍ਰਿਤਸਰ ਦੇ ਸਰੋਵਰ ਚ ਨਹਾਓ, ਅਰਦਾਸ ਕਰੋ, ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ।
ਨਹੀਂ ਚਲੋ ਉਹ ਵੀ ਲਾ ਲਓ, ਮਤਲਬ ਕਿ ਉਹ ਜਿਹੜਾ ਬੰਦਾ ਨੇ ਗਦਰ ਮਚਾ ਰੱਖਿਆ, ਕਹਿੰਦੇ ਵੀ ਸਰਕਾਰ ਨੇ ਉਹਦੇ ਆਰਮੀ ਐਕਸ਼ਨ ਕਰਨਾ ਪਿਆ, ਤੇ ਉਹਦੀ ਵਾਈਫ ਨੂੰ ਵੀਜ਼ਾ ਮਿਲ ਗਿਆ,
ਆਹ ਵੀ ਬਾਪ ਖੁੱਲੇ ਘੁੰਮੋ ਫਿਰੋ ਤੁਸੀਂ, ਮਜ਼ੇ ਕਰੋ ਦੁਨੀਆ 'ਚ ਤੁਸੀਂ, ਬਾਕੀਆਂ ਨੂੰ।
ਉਹ ਵੀ ਤਿਰਾਨਵੇਂ ਦੇ ਵਿੱਚ।
ਆਹ
ਮਤਲਬ ਕਿ ਕਿਸੇ ਵੀ, ਇਹ ਤਾਂ ਅੱਖੀ ਦੇਖੀ ਗੱਲ ਆ, ਮੈਂ ਮਤਲਬ ਕਿ ਉਹਨੂੰ ਮਿਲਿਆ ਮਿਲਿਆ ਤੇ ਉਹਨੂੰ ਮੈਂ ਇੱਕ ਘਰ ਤੋਂ ਦੂਜੇ ਘਰ ਟਰਾਂਸਪੋਰਟ ਕੀਤਾ ਹੋਇਆ ਆਪਣੀ ਗੱਡੀ ਦੇ ਵਿੱਚ, ਮੀਨਸ ਗੱਡੀ ਉਹਨਾਂ ਦੀ ਸੀ, ਮੈਂ ਉਹਨਾਂ ਦਾ ਡਰਾਈਵਰ ਸੀਗਾ, ਮੀਨਸ ਟਰੱਕ ਚਲਾਉਂਦਾ ਸੀ, ਨਵਾਂ ਨਵਾਂ ਸ਼ੁਰੂ ਕੀਤਾ ਸੀ, ਵੀ ਆ ਜਾ ਫਲਾਣੇ ਦੇ ਘਰ ਮਾਤਾ ਜੀ ਨੂੰ ਲੈ ਜਾ, ਹਨਾ।
ਹੂੰ ਹੂੰ
ਉਹ ਹੁਣ ਸਾਡਾ ਦਿਮਾਗ ਕੰਮ ਕਰਨਾ ਸ਼ੁਰੂ ਕੀਤਾ ਭਾਈ, ਜੇ ਕਿਸੇ ਨੂੰ ਵਹਿਮ ਆ ਨਾ, ਕਈ ਵਾਰ ਭਗਤ ਭੁਗਤ ਵੀ ਉਹਨਾਂ ਦੇ ਸੁਣਦੇ ਹੁੰਦੇ ਆ, ਇੰਡੀਆ 'ਚ ਆਰ ਟੀ ਆਈ ਪਵਾ ਕੇ ਮੇਰੀ ਇਨਫੋਰਮੇਸ਼ਨ ਕਢਵਾ ਲਓ ਵੀ ਵਾਕਿਆ ਉਹਨੂੰ ਵੀਜ਼ਾ ਲੱਗਿਆ ਸੀ, ਅਮਰੀਕਾ ਆਈ ਸੀ ਕਿ ਨਹੀਂ ਆਈ ਸੀ।
ਹੂੰ ਹੂੰ ਪਤਾ ਹੀ ਪਤਾ ਹੈ ਨਾ, ਸਾਰਿਆਂ ਨੂੰ ਪਤਾ ਹੀ ਆ ਵੀਰ।
ਨਹੀਂ ਨਹੀਂ, ਜਿਹਨਾਂ ਨੂੰ ਨਹੀਂ ਪਤਾ, ਮੀਨਸ ਉਹਨਾਂ ਨੂੰ ਤਾਂ ਪਤਾ, ਬੇਸ਼ਰਮਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਅਸੀਂ ਕੀ ਕੰਮ ਕਰਦੇ ਹਾਂ ਜਾਂ ਕਿਸ ਜੋਗੇ ਹਾਂ।
ਨਾ ਨਾ, ਤੁਸੀਂ ਬੇਅੰਤ Singh ਬੇਅੰਤ Singh ਜਿਹਨੇ ਇੰਦਰਾ ਗਾਂਧੀ ਦਾ ਕਤਲ ਕੀਤਾ,
ਮੈਂ ਵੈਸੇ ਗੱਲ ਕਰ ਰਿਹਾ। ਹਾਂਜੀ ਹਾਂਜੀ
ਉਹਦਾ ਮੁੰਡਾ ਆਸਟ੍ਰੇਲੀਆ, ਇੱਥੇ ਦੁਨੀਆ ਦੇ ਸਾਰੇ ਕੰਟਰੀਆਂ 'ਚ ਘੁੰਮਦਾ, ਇੰਡੀਆ ਜਾ ਕੇ ਆਉਂਦਾ ਸਾਲ ਦੀ ਸਾਲ।
ਹਾਂਜੀ ਹਾਂਜੀ
ਸਤਵੰਤ Singh ਦਾ ਟੱਬਰ ਇੱਥੇ New Zealand ਵਿੱਚ ਆ।
ਹਾਂਜੀ।
ਉਹ ਇੰਡੀਆ ਇਦਾਂ ਚੱਲ ਜਾਂਦੇ ਆ, ਜਾਣੀ ਕਈ ਵਾਰ ਸਾਲ 'ਚ ਤਿੰਨ ਤਿੰਨ ਗੇੜੇ ਲੱਗੇ ਹੁੰਦੇ ਆ ਇਦਾਂ ਪੇ ਇਦਾਂ। ਮੰਨ ਲਓ ਦਸੰਬਰ 'ਚ ਜਾ ਕੇ ਆਏ, ਮਾਰਚ ਵਿੱਚ ਫੇਰ ਬੰਦਾ ਦੇਖਦਾ ਵੀ ਅੱਛਾ ਉਹ ਫਲਾਣੇ ਦੇ ਵਿਆਹ ਤੇ ਉੱਤੇ, ਅੱਛਾ ਇਲੈਕਸ਼ਨ ਆ, ਸੁਖਬੀਰ ਬਾਦਲ ਦੇ ਨਾਲ ਘੁੰਮਦੇ ਆ।
ਨੋ ਬਿਲਕੁਲ।
ਵੀ ਸਾਲ ਦੇ ਚਾਰ ਚਾਰ ਚੱਕਰ ਇੰਦਰਾ ਗਾਂਧੀ ਏਅਰਪੋਰਟ ਤੋਂ ਉੱਤਰ ਕੇ ਜਿਹਨੂੰ ਕਹਿੰਦੇ ਆ ਵੀ ਇਹਨਾਂ ਨੇ ਇੰਦਰਾ ਗਾਂਧੀ ਮਾਰੀ ਸੀ ਤੇ ਤੀਹ ਹਜ਼ਾਰ ਬੰਦਾ ਉਹ ਅਦੇ ਵਿਧਵਾਵਾਂ ਕਲੋਨੀਆਂ ਬਣੀਆਂ ਆ, ਉਹਨਾਂ ਨੂੰ ਅਜੇ ਮੁਆਵਜ਼ੇ ਨਹੀਂ ਮਿਲੇ, ਬੰਦਿਆਂ ਨੂੰ ਸਜ਼ਾਵਾਂ ਨਹੀਂ ਮਿਲੀਆਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਇਹ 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 ਮਜ਼ੇ ਕਰਦੇ ਫਿਰਦੇ ਆ ਇਹਨਾਂ, ਜਾਣੀ ਕਿੱਦਾਂ ਏਅਰਪੋਰਟ ਤੇ ਰੋਕਦਾ ਨਹੀਂ ਕੋਈ, ਕਹਿੰਦਾ ਨਹੀਂ ਕੋਈ ਭਾਈ ਇਹ ਬੰਦੇ ਆ, ਇਹਨਾਂ ਨੂੰ ਰੋਕੋ, ਇਹਨਾਂ ਨੂੰ ਜਾਣ ਨਹੀਂ ਦੇਣਾ, ਚੜ੍ਹਨ ਨਹੀਂ ਦੇਣਾ ਅਸੀਂ।
ਬਸ ਜੀ ਸਰਿਆ ਹੀ ਪਿਆ। ਹੁਣ ਜਿੱਦਾਂ ਆ ਪੰਜਾਬ ਦੇ ਤੁਸੀਂ ਹੜ੍ਹਾਂ ਦੀ ਗੱਲ ਕਰ ਰਹੇ ਸੀਗੇ, ਆ ਸੇਮ ਚੱਕਰ ਸਾਡੇ ਪੰਦਰਾਂ ਦਿਨ ਪਹਿਲਾਂ ਨਾ ਅਮਰੀਕਾ ਹੋ ਕੇ ਹਟਿਆ, ਲਾਲਾ ਲਾਲਾ ਕਰਾਤੀ ਜਦੋਂ ਉਹਨੇ ਡਰਾਈਵਰ ਨੇ ਬੰਦੇ ਮਾਰੇ ਸੀਗੇ ਹਨਾ, ਵੀ ਪੈਸੇ ਕੋਈ ਇਕੱਠੇ ਕਰਕੇ ਤੁਹਾਡੇ ਤੁਹਾਡੇ ਇਲਾਕੇ 'ਚ ਕੋਈ ਰਹਿੰਦੀ ਬੀਬੀ ਉਹ ਇਕੱਠੇ ਕਰਕੇ ਲੈ ਗਈ।
ਆਹ
ਹੁਣ ਟੌਪਿਕ ਪੰਜਾਬ ਦਾ ਚੱਲ ਪਿਆ, ਮਤਲਬ ਕਿ ਇਹਨਾਂ ਨੂੰ ਕੋਈ ਮੁੱਦਾ ਚਾਹੀਦਾ ਹੁੰਦਾ ਆਪਣਾ ਸ਼ੋਸ਼ਣ ਆਪ ਕਰਾਉਣ ਲਈ, ਇਹਨਾਂ ਦਾ ਕੋਈ ਕੁਛ ਨਹੀਂ ਹੋ ਸਕਦਾ ਭਾਜੀ।
ਮੁੱਦਾ ਬਸ ਬਸ ਉਹ ਜਿਹੜੇ ਦੇਣੇ ਵਾਲੇ ਆ ਨਾ, ਦੇਣੇ ਵਾਲੇ ਤਾਂ ਇੰਨੇ ਕਾਹਲੇ ਬੈਠੇ ਆ ਨਾ ਇਦਾਂ।
ਹਾਂਜੀ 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 ਭਾਜੀ।
ਠੀਕ ਹੈ, ਉਹ ਪੁਰਾਣੀਆਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਵੀ ਜਦੋਂ ਕਿਤੇ ਕਿਤੇ ਨਾ ਇਦਾਂ, ਮੈਨੂੰ ਉਹ ਯਾਦ ਨਹੀਂ ਇੱਕ ਫਿਲਮ, ਉਹ 'ਚ ਮੁੰਡਾ ਹੀਰੋ ਆ, ਉਹ ਜਾਣੀ ਉਹ ਗਲੀ 'ਚੋਂ ਲੰਘਦਾ
ਹਾਂਜੀ ਹਾਂਜੀ
ਤੇ ਜਨਾਨੀਆਂ ਬਾਹਰ ਖੜੀਆਂ ਇਦਾਂ ਛੇੜਦੀਆਂ, ਜਾਣੀ ਉਹਨੂੰ ਇਦਾਂ ਇਦਾਂ ਉਹਨੂੰ ਜਾਣ ਨਹੀਂ ਦਿੰਦੀਆਂ ਅੰਦਰ।
ਹਾਂਜੀ।
ਠੀਕ ਹੈ, ਮਤਲਬ ਇਦਾਂ ਇਦਾਂ ਖਿੱਚਦੇ ਨਾ ਇਦਾਂ ਤੂੰ ਤੂੰ ਜਾਣੀ ਗਾਹਕ ਲੱਭਦੇ ਫਿਰਦੇ ਆ ਇਦਾਂ,
ਹਾਂ ਬਿਲਕੁਲ ਸਹੀ ਗੱਲ ਹੈ ਭਾਜੀ।
ਸਾਨੂੰ ਲੁੱਟਣੇ ਵਾਲਾ ਮਿਲੇ ਸਾਨੂੰ ਕੋਈ।
ਉਹਨਾਂ ਨੂੰ ਉਹਨਾਂ ਦੇਖੋ ਉਹਨਾਂ ਨੂੰ ਵੀ ਪਤਾ ਆ ਹਨਾ। ਮੇਰੇ ਵੀ ਇੱਕ ਦੋ ਅੱਛੇ ਕਲੋਜ਼ ਯਾਰ ਦੋਸਤ ਹੈਗੇ ਬਾਬੇ ਨੇ ਅੱਜ ਕੱਲ ਪੰਜਾਬ ਦੇ ਵਿੱਚ ਚੰਗੇ ਤਕੜੇ।
ਹੂੰ ਹੂੰ
ਉਹ ਅਸੀਂ ਨਾ ਇੱਕ ਦਿਨ ਆਪਸ 'ਚ ਬੈਠੇ ਹਨਾ ਤੇ ਗੱਲ ਗੱਲਾਂ ਕਰਨ ਲੱਗ ਗਏ ਹਨਾ। ਉਹ ਹੁਣ ਆਪਣੇ ਤਾਂ ਹੁਣ ਭਾਈ ਬੰਦ ਸੀਗੇ ਹਨਾ, ਤੇ ਹੁਣ ਉਹਨਾਂ ਦੇ ਕੰਮ ਵਧੀਆ ਚੱਲਦੇ ਆ, ਤੇ ਉਹ ਵੀ ਸੋਫੇ ਤੇ ਬੈਠਾ ਤੇ ਮੈਂ ਵੀ ਸੋਫੇ ਤੇ ਬੈਠਾ, ਮੂਹਰੇ ਜਨਤਾ ਬੈਠੀ ਥੱਲੇ ਹਨਾ। ਕਈਆਂ ਨੂੰ ਮਤਲਬ ਕਿ ਮੈਨੂੰ ਵੀ ਸ਼ਰਮ ਆਵੇ, ਕਈਆਂ ਜਿੱਦਾਂ ਬੁੜੀਆਂ ਬੜੀਆਂ ਬਜ਼ੁਰਗ ਆਣ, ਉਹ ਜਿੱਦਾਂ ਬਾਬੇ ਦੇ ਪੈਰੀਂ ਹੱਥ ਲਾਉਣ, ਤਾਂ ਮੇਰੇ ਵੱਲ ਨੂੰ ਹੋ ਜਾਣ ਵੀ ਇਹ ਵੀ ਸੋਫੇ ਦੇ ਬਰਾਬਰ ਬੈਠਾ, ਮਤਲਬ ਕਿ ਵੀ ਇਹ ਵੀ ਕੁਛ ਹੈ ਹੋਊਗੀ ਹਨਾ।
ਹੂੰ ਹੂੰ
ਤੇ ਵੀ ਬਾਕੀ ਤਾਂ ਚੰਗੇ ਚੰਗੇ ਬੰਦੇ ਥੱਲੇ ਬੈਠੇ ਸੀਗੇ, ਤੇ ਮਤਲਬ ਕਿ ਮੈਨੂੰ ਹੀ ਸ਼ਰਮ ਆਇਆ ਕਰ ਵੀ ਮੇਰੇ ਵੱਲ ਨੂੰ ਵੀ ਬੀਬੀਆਂ ਵੀ ਮੇਰੀ ਮਾਂ ਦੇ ਮੁਤਾਬਕ ਮੇਰੇ ਪੈਰੀਂ ਹੱਥ ਲਾਉਣ ਨੂੰ ਤੁਰੀਆਂ। ਮਤਲਬ ਉੱਥੋਂ ਮੈਂ ਦੇਖਿਆ ਵੀ ਇਹ ਲੋਕਾਂ ਦਾ ਕੀ ਬੁਰਾ ਹਾਲ ਹੈ ਹਨਾ, ਮਾਨਸਿਕਤਾ ਦਾ। ਜਿਹੜਾ ਪੁਆਇੰਟ ਤੁਹਾਨੂੰ ਮੈਂ ਦੱਸਣ ਲੱਗਾ ਸੀ, ਮੈਂ ਉਹਨਾਂ ਗੱਲਾਂ ਕਰਦੇ ਕਰਦੇ ਨਾ ਗੱਲ ਕਰਨੀ ਸ਼ੁਰੂ ਕਰ ਦਿੱਤੀ ਵੀ ਆਹ ਕੰਮ ਨਾ ਏਦਾਂ ਨਹੀਂ, ਤੂੰ ਏਦਾਂ ਕਰ, ਇੰਨੇ ਪੈਸੇ ਆਉਗੇ, ਇੰਨੇ ਪੈਸੇ ਆਉਗੇ। ਉੱਥੇ ਤਾਂ ਉਹ ਸੁਣੀ ਗਿਆ ਵੀ ਜਦੋਂ ਹੁਣ ਆਪਾਂ ਬਾਹਰ ਵਪਾਰ ਕਰਦੇ ਹਾਂ, ਆਪਾਂ ਬਿਜ਼ਨਸ ਮਾਈਂਡਡ ਬੰਦੇ ਹਾਂ, ਜਦੋਂ ਬੰਦੇ ਉੱਠ ਕੇ ਚੱਲ ਗਏ ਨਾ, ਮੈਨੂੰ ਕਹਿੰਦਾ ਤੂੰ ਮੈਨੂੰ ਮਰਾਏਂਗਾ।
ਹੂੰ ਹੂੰ
ਮੈਂ ਕੀ ਹੋ ਗਿਆ, ਮੈਂ ਕੀ ਗਲਤ ਬੋਲਿਆ?
ਹੂੰ ਹੂੰ
ਕਹਿੰਦਾ ਜ਼ਿੰਦਗੀ 'ਚ ਗੁਰਦੁਆਰੇ ਆ ਕੇ ਪੈਸਾ ਸ਼ਬਦ ਨਹੀਂ ਇਸਤੇਮਾਲ ਕਰਨਾ, ਸੇਵਾ ਕਹਿੰਦਾ। ਮੈਂ ਹੈਰਾਨ ਹੋ ਗਿਆ।
ਹੂੰ ਹੂੰ
ਕਹਿੰਦਾ ਤੂੰ ਇਹਨਾਂ ਦੇ ਸਾਹਮਣੇ ਗੱਲਾਂ ਕਰੀ ਜਾਂਦਾ ਵੀ ਇੰਨਾ ਪੈਸਾ ਇਕੱਠਾ ਹੋ ਜਾਊਗਾ, ਤੂੰ ਕਹਿਣਾ ਰਾਜੇ ਸੇਵਾ, ਇੰਨੀ ਸੇਵਾ ਇਕੱਠੀ ਹੋ ਗਈ, ਇੰਨਾ ਹੋ ਗਿਆ।
ਹੂੰ ਹੂੰ
ਮਤਲਬ ਕਿ ਉਹਨਾਂ ਕੋਲ ਟਿਪੀਕਲ ਵਰਡ ਹੈ, ਉਹਨਾਂ ਨੂੰ ਇਹ ਪਤਾ ਬੰਦਿਆਂ ਨੂੰ ਇਮੋਸ਼ਨਲ ਬਲੈਕਮੇਲ ਕਿੱਦਾਂ ਕਰਨਾ, ਉਹਨਾਂ ਦਾ ਬਿਜ਼ਨਸ ਆ।
ਬਸ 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 ਕਿਹੜੀ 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 ਭਾਸ਼ਾ, ਵਪਾਰ ਵਾਲੀ ਭਾਸ਼ਾ ਆ ਖਾਸ ਜਿਹੜੀ ਵਰਤਣੀ ਆ ਉਹਨਾਂ ਨੇ।
ਮੇਰੇ ਕੋਲ ਬਹੁਤ ਭਾਜੀ, ਮੈਂ ਇਹਨਾਂ ਦੇ ਵਿੱਚ ਬਹੁਤ ਰਿਹਾ ਇੰਡੀਆ, ਮਤਲਬ ਕਿ ਇਹਨਾਂ ਦਾ ਗੱਲਾਂ ਹੀ ਛੱਡ ਦੋ, ਕਿਤੇ ਮੈਂ ਜਥੇਦਾਰ ਇਹਨਾਂ ਦੀਆਂ ਗੱਲਾਂ ਸੁਣਾਉਣ ਲੱਗ ਜਾਂ, ਕਿਹੜਾ ਮਸਲਾ ਕਿੱਦਾਂ, ਮਤਲਬ ਕਿਹੜੀ ਪੋਸਟ ਕਿੱਦਾਂ ਵਿਕਦੀ ਆ, ਵੀ ਰਹੇ ਰੱਬ ਦਾ ਨਾਂ ਇਹਨਾਂ ਦਾ, ਰੱਬ ਅੱਲਾ ਹੀ ਖੈਰ ਕਰਸੀ ਇਹਨਾਂ ਦਾ, ਕੁਛ ਨਹੀਂ ਹੋ ਸਕਦਾ।
ਨਾ ਨਾ, ਇਹ ਆਪੇ ਹੀ ਜਦੋਂ ਲੜਦੇ ਆ ਜੀ। ਹੁਣ ਸੁਖਵੀਰ ਸੁਖਵੀਰ ਨਾਲ ਲੜ ਕੇ ਹਰਪ੍ਰੀਤ ਕਹੀ ਜਾਂਦਾ ਮੈਂ ਇਹਨਾਂ ਦੇ ਭੇਦ ਦੱਸੂਗਾ, ਵੀ ਉਹਨੂੰ ਪੁੱਛੇ ਵੀ ਭਾਟੜਿਆ ਤੂੰ ਇਹਨਾਂ ਦਾ ਚਮਚਾ ਬਣ ਕੇ ਤੇਰੀ ਔਕਾਤ ਕੀ ਸੀ ਜਦ ਤੂੰ ਕਹਿੰਦਾ ਮੇਰੀ ਜਾਤ ਪਰਖਦੇ ਆ, ਜਦੋਂ ਤੈਨੂੰ ਜਥੇਦਾਰ ਬਣਾਇਆ ਉਦੋਂ ਤੈਨੂੰ ਚੇਤਾ ਨਹੀਂ ਆਇਆ ਵੀ ਮੇਰੀ ਜਾਤ ਕੀ ਆ?
ਜਿੱਦਣ ਉਹਨਾਂ ਨੇ ਦੋ ਕੁ ਬੁਰਕੀਆਂ ਪਾਤੀਆਂ, ਮੁੜ ਕੇ ਨੇ ਫੇਰ ਸਹੀ ਹੋ ਜਾਣਾ। ਇੱਕ ਗੱਲ ਆ, ਆਪਾਂ ਭਾਜੀ ਅਕਾਲੀਆਂ ਦੇ ਆਪਾਂ ਸਮਰਥਕ ਨਹੀਂ ਹੈਗੇ, ਸੁਖਬੀਰ ਹੋਲੋ ਕੋਈ ਹਾਲੋ, ਜਿਨ੍ਹਾਂ ਨੇ ਇੰਨੇ ਸਾਲ ਰਾਜ ਕੀਤਾ ਇਹਨਾਂ ਦੇ ਖਿਲਾਫ ਕੋਈ ਨਹੀਂ ਕੁਝ ਬੋਲ ਸਕਦਾ।
ਬਸ। ਹੂੰ
ਇਹ ਪਤੰਦਰਾਂ ਨੇ ਪਤਾ ਨਹੀਂ ਕਿਹੜੀਆਂ ਕਿੰਨੀਆਂ ਕਿੰਨੀਆਂ ਮੂਵੀਆਂ ਬਣਾ ਕੇ ਰੱਖੀਆਂ ਹੋਣੀਆਂ, ਇਹ ਸਿਰਫ ਫੋਕਾ ਹੀ ਭੌਂਕ ਸਕਦੇ ਆ।
ਨਹੀਂ ਨਹੀਂ, ਦੂਜੀ ਗੱਲ ਦੂਜੀ ਗੱਲ ਇੱਕ ਗੱਲ ਪੱਕੀ ਆ ਯਾਰ, ਮੈਨੂੰ ਜਦੋਂ ਨਾ ਇਹਨਾਂ ਦਾ ਵਿਹਾਰ ਦੇਖਦੇ ਮੈਂ ਕਹਿੰਦਾ ਸੁਖਵੀਰ ਇਹਨਾਂ ਨਾਲੋਂ ਬਹੁਤ ਚੰਗਾ ਆ
ਮੈਂ ਤਾਂ ਆਪ ਕਹਿੰਦਾ ਹੁੰਦਾ ਜੀ ਸੁਖਬੀਰ, ਮੈਂ ਤਾਂ ਆਪ ਆਪੇ ਨਹੀਂ।
ਇਹਨਾਂ ਨਾਲ ਉਹ, ਕਿਉਂਕਿ ਰੱਜੇ ਜੇ ਜੇ ਕੋ ਫੜ ਮਾਰੀ ਆ ਤਾਂ ਉਹ ਕੋ ਚਾਰ ਪੈਸੇ ਵੀ ਆ ਜਾਣੀ, ਆਪਣੀ ਔਕਾਤ ਦੇ ਹਿਸਾਬ ਨਾਲ ਮਾਰੀ ਆ ਨਾ ਉਹਨੇ।
ਹਾਂ ਬਿਲਕੁਲ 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 ਬਿਲਕੁਲ। ਜਦੋਂ ਆਪਾਂ ਕਹਿੰਦੇ ਨਾ ਉੱਪਰ ਨੂੰ ਥੁੱਕਦੇ ਆ, ਆਪਣੇ ਮੂੰਹ ਤੇ ਗਿਰਦਾ ਜੀ।
ਹੁਣ ਹਰਪ੍ਰੀਤ ਕਹਿੰਦਾ, ਹਰਪ੍ਰੀਤ ਕਹੀ ਜਾਂਦਾ ਅਸੀਂ ਅਸੀਂ ਚੋਣ ਨਿਸ਼ਾਨ ਵੀ ਖੋਹ ਲੈਣਾ, ਦਫ਼ਤਰ ਖੋਹ, ਵੀ ਤੇਰੀ ਕੀ ਔਕਾਤ, ਤੇਰੇ ਦੋ ਅਗਲੇ ਨੇ ਸਿੱਟਣੀਆਂ ਤੈਨੂੰ, ਤੂੰ ਕੁਸਕਣਾ ਨਹੀਂ ਤੈਨੂੰ ਉਹਨੇ ਜਾਣੀ। ਉਹ ਜਿਹੜੇ ਅਯਾਲੀ ਹੁਣੀ ਆ, ਰੱਖੜੀ ਹੁਣੀ ਆ, ਉਹਨੇ ਆਪਣੀ ਬਲਾ ਇਹਦੇ ਗਲ ਪਾਤੀ, ਮਰਿਆ ਸੱਪ ਇਹਦੇ ਗਲ ਪਾਤਾ ਵੀ ਮੂਹਰੇ ਬੋਲੀ ਬੋਲੀ ਜਾਊਗਾ, ਜਿੱਦਣ ਸਮਝੌਤਾ ਕਰਨਾ ਹੋਇਆ ਆਪਾਂ ਕਰ ਲਾਂਗੇ ਉਹਨਾਂ ਨਾਲ।
ਹਾਂਜੀ ਹਾਂ ਹਾਂ ਬਿਲਕੁਲ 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 ਏਦਾਂ ਹੀ ਹੋਣਾ ਜੀ।
ਹਾਂ ਵੀ ਤੈਨੂੰ ਸਮਝ ਹੀ ਨਹੀਂ ਆਈ, ਤੂੰ ਕਹਿ ਸਕੋ ਉਹਨਾਂ ਨੂੰ ਵੀ ਭਾਈ ਤੁਹਾਡੇ ਸਾਨਾਂ ਦੇ ਭੇੜ ਵਿੱਚ ਮੈਨੂੰ ਕਿਉਂ ਦਰੜਦੇ ਆ ਤੁਸੀਂ?
ਉਹਦਾ ਭਾਜੀ ਜਿੱਦਣ ਨਾ ਜਿੱਦਣ ਆਹ ਰਾਧਾ ਸਵਾਮੀਆਂ ਦਾ ਹੈੱਡ ਇਹਦੇ ਘਰ ਗਿਆ ਸੀ ਨਾ, ਉਦਣ ਹੀ ਜਿਨ੍ਹਾਂ ਦਾ ਮਾੜਾ ਮੋਟਾ ਦਿਮਾਗ ਕੰਮ ਕਰਦਾ ਉਦਣ ਹੀ ਗੇਮ ਸਮਝ ਆ ਗਈ ਸੀ ਵੀ ਹੁਣ ਬਲੀ ਦਾ ਬੱਕਰਾ ਬਣਾਉਣ ਲੱਗੇ, ਇਹਨੂੰ ਸਮਝ ਨਹੀਂ ਆਈ।
ਬਸ ਉਹ ਬਣਾ ਲਿਆ, ਸੱਚੀ ਬਣਾ ਲਿਆ। ਨਹੀਂ ਨਹੀਂ ਕੋਈ ਸ਼ੱਕ ਨਹੀਂ। ਚਲੋ thank you, thank you ਜੀ, thank you ਜੀ, thank you.
ਚਲੋ ਲੋ ਹੋਰ ਗੱਲ, ਧੰਨਵਾਦ ਜੀ।
ਹਾਂਜੀ, ਤੁਸੀਂ WhatsApp ਤੋਂ ਆਉਣੇ ਰਾਂ ਜੀ?
ਹੈਲੋ,
ਹਾਂਜੀ,
ਗੁਰਫਤਿਹ ਭਾਜੀ।
ਗੁਰਫਤਿਹ ਜੀ।
ਵਾਕਈ ਜੀ ਤੁਹਾਡੀ ਠੀਕ ਹੈ ਗੱਲ, ਇਹ ਮਤਲਬ ਸੁਭਾਅ ਹੀ ਆ ਸਾਡਾ, ਸੁਭਾਅ ਸੁਭਾਅ ਦੇ ਵਿੱਚੋਂ ਹੀ ਸਾਰਾ ਕੁਝ ਹੋ ਰਿਹਾ।
ਹੂੰ
ਪਿੱਛੇ ਪਿਛਲੀ ਇਸ ਸੀਜ਼ਨ ਤੋਂ ਪਿੱਛੇ ਸਾਡੇ ਗੜੇ ਪੈ ਗਏ ਸੀ ਤੇ ਕਣਕ ਦਾ ਬਹੁਤ ਨੁਕਸਾਨ ਹੋਇਆ, ਤੇ ਜਿਹੜਾ ਆਪਣੇ ਪਿੰਡਾਂ ਵਾਲੇ ਬੰਦੇ ਹੁੰਦੇ ਆ ਉਹੀ ਅੱਜ ਤਾਂ ਉਹ ਹੜ੍ਹ ਪੀੜਤਾਂ ਦੀ ਸੇਵਾ ਲਈ ਵੀ ਮੂਹਰੇ ਆ।
ਹਾਂਜੀ। ਹੂੰ
ਉਦੋਂ ਜਿਨ੍ਹਾਂ ਦੇ ਕਣਕ ਸਾਂਭ ਲਈ, ਤੂੜੀ ਸਾਂਭ ਲਈ, ਉਹਨਾਂ ਨੇ ਵੀ ਪਟਵਾਰੀ ਨਾਲ ਮਿਲ ਮਿਲਾ ਕੇ ਆਪਦੇ ਲਿਖਵਾਤੇ ਖੇਤ।
ਹੂੰ
ਜਿਨ੍ਹਾਂ ਦਾ ਬਿਲਕੁਲ ਇੱਕ ਪੈਸੇ ਦਾ ਨੁਕਸਾਨ ਨਹੀਂ ਹੋਇਆ ਸੀ, ਉਹਨਾਂ ਨੇ ਪਟਵਾਰੀ ਨਾਲ ਹਿੱਸਾ ਕਰਕੇ ਤੇ ਬਿਲਕੁਲ ਇੱਕ ਪੈਸੇ ਦਾ ਜਿਨ੍ਹਾਂ ਦਾ ਨੁਕਸਾਨ ਨਹੀਂ, ਉਹ ਸਰਕਾਰੀ ਰਾਹਤ ਵੀ ਲੈ ਗਏ।
ਆਹ ਹੂੰ
ਉਹੀ ਬੰਦੇ ਅੱਜ ਮਤਲਬ ਹੜ੍ਹ ਪੀੜਤਾਂ ਦੀ ਸੇਵਾ ਲਈ ਵੀ ਮੂਹਰੇ ਲੱਗੇ ਹੋਏ ਆ ਵੀ ਅਸੀਂ ਹੜ੍ਹ ਪੀੜਤਾਂ ਦੀ ਸੇਵਾ ਕਰਦੇ ਹਾਂ।
ਜਿਹੜੇ ਪਾਰਟੀ ਵਾਲੇ ਸੀਗੇ, ਆਪ ਵਾਲਿਆਂ ਦੇ ਮੰਨ ਲਓ ਲਾ ਲਓ, ਉਹਨਾਂ ਨੇ ਐ ਵੀ ਆਪਦਾ ਅਸਰ ਰਸੂਖ ਵਰਤ ਕੇ ਆਪਦੇ ਆਪਦੇ ਲਿਖਵਾ ਲਏ। ਜਿਹਨੇ ਜਿਨ੍ਹਾਂ ਦੀ ਨੁਕਸਾਨ ਹੋਇਆ ਉਹ ਵਿਚਾਰੇ ਸਮਾਂ ਰਹਿ ਗਏ, ਤੇ ਜਿਨ੍ਹਾਂ ਦਾ ਪੈਸੇ ਦਾ ਨੁਕਸਾਨ ਨਹੀਂ ਹੋਇਆ ਉਹ ਸਾਰੇ ਆਪਦੇ ਆਪਦੇ ਸਰਕਾਰੀ ਰਾਹਤ ਵੀ ਲੈ ਗਏ। ਉਹੀ ਅੱਜ ਇਹਨਾਂ ਦਾ ਹੜ੍ਹ ਪੀੜਤਾਂ ਵਾਲੇ ਚ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਜੇ ਬੈਠੇ ਆ, ਬਾਕੀ ਦੇ ਪਿੰਡਾਂ ਵਾਲੇ ਆ ਕੇ ਵੀਹ ਵੀਹ ਕਿਲੋਮੀਟਰ ਉਰੇ ਆ ਕੇ ਤੇ ਰੇਹੜੀਆਂ ਲੈ ਕੇ ਖੜੇ ਆ ਵੀ ਪੀੜਤਾਂ ਤੇ ਲੈ ਰਹੇ ਆ ਰਾਹਤਾਂ। ਇਹ ਸਾਡਾ ਪੰਜਾਬੀਆਂ ਦੇ ਵਾਕਈ ਸੁਭਾਅ ਦੇ ਵਿੱਚ ਲਾਲਚ ਹੈ ਜੀ,
ਉਹਨੂੰ ਬ- ਨਾਲੇ ਅਗਲੇ ਨੂੰ ਪਤਾ ਆ ਜੀ, ਜਦੋਂ ਜਦੋਂ ਜਿਹੜੇ ਦੇਣੇ ਵਾਲੇ ਆ ਨਾ, ਜਦੋਂ ਉਹ ਕਾਹਲੇ ਹੋਣ,
ਲਾਲਚ ਮਾਰੇ ਸਾਰਾ ਕੁਝ ਕਰ ਰਹੇ ਆ ਜੀ।
ਫਿਰ ਜਿਹੜੇ ਲੈਣੇ ਵਾਲੇ ਆ ਉਹਨਾਂ ਨੂੰ ਹੁੰਦਾ ਵੀ ਕੋਈ ਗੱਲ ਨਹੀਂ ਤਾਂ ਕੀ ਆ,
ਠੀਕ ਹੈ ਜੀ, ਠੀਕ ਹੈ।
ਫ੍ਰੀ ਜੇ ਅਗਲਾ ਦੇ ਰਿਹਾ, ਹਟਦਾ ਹੀ ਨਹੀਂ ਜਿਹੜਾ ਅਗਲਾ, ਕੋਈ ਗੱਲ ਨਹੀਂ ਤਾਂ ਕੀ, ਰੱਖ ਲਓ ਇੱਥੇ ਖਲ ਖੂੰਜੇ ਕਿਤੇ।
ਹਾਂਜੀ ਹਾਂਜੀ
ਠੀਕ ਆ ਵੀ ਇਹ ਇੱਦਾਂ ਇੱਦਾਂ ਉਹ ਚੀਜ਼ ਜਿਹੜੀ ਆ ਤੁਹਾਨੂੰ ਇਹ ਤੁਹਾਡੇ ਅੰਦਰ ਖਿਆਲ ਵੀ ਇਹ ਕਾਹਤੇ, ਮੈਂ ਤਾਂ ਹਮੇਸ਼ਾ ਸੋਚਦਾ ਹੁੰਦਾ ਵੀ ਜਦੋਂ ਕੋਈ ਗੱਲ ਹੁੰਦੀ ਆ ਤੁਹਾਡੇ ਅੰਦਰ ਦਇਆ ਕਾਹਤੇ ਆਉਂਦੀ ਆ, ਤਰਸ ਕਾਹਤੇ ਆਉਂਦਾ?
ਜੀ ਜੀ
ਜੇ ਜੇ ਤੁਹਾਡਾ ਲਾਈਫ ਸਟਾਈਲ ਨਹੀਂ ਉਹ ਹੈਗਾ।
ਜੀ
ਹੁਣ ਇੱਕ ਬੰਦਾ ਦਸਾਂ ਥਾਹਾਂ ਤੋਂ ਲੁੱਟ ਕੇ ਖਾ ਰਿਹਾ ਆ,
ਜੀ,
ਇੱਕ ਨੂੰ ਦੇਖ ਕੇ ਕਿਸੇ ਨੂੰ ਕਹੇ ਹੈ ਹੈ ਵਿਚਾਰਾ, ਹੈ ਹੈ ਵਿਚਾਰਾ, ਵੀ ਤੂੰ ਜਿਹੜਾ ਦੁਕਾਨਦਾਰ ਨੂੰ ਧੋਖਾ ਦੇ ਕੇ ਆਇਆ
ਹਾਂਜੀ ਹਾਂਜੀ,
ਉੱਥੇ, ਜੇ ਜੇ ਤੇਰੇ ਅੰਦਰ ਏਦਾਂ ਤਰਸ ਹੁੰਦਾ ਫਿਰ ਤੂੰ ਕਹਿੰਦਾ ਮੇਰੇ ਹਿੱਸੇ ਦਾ ਬਹੁਤ ਆ ਇਹ ਬਸ।
ਠੀਕ ਹੈ ਜੀ, ਠੀਕ।
ਹੁਣ ਪਹਿਲਾਂ ਥਾਂ ਥਾਂ ਤੋਂ ਲੁੱਟ ਕੇ ਪਰਾਇਆ ਹੱਕ ਖਾ ਕੇ ਫਿਰ ਕਿਸੇ ਨੂੰ ਉਹਦੇ ਵਿੱਚੋਂ ਥੋੜਾ ਬਹੁਤਾ ਇਦਾਂ ਕਰਕੇ ਦੁਨੀਆ ਨੂੰ ਦਿਖਾਣਾ ਹੈ, ਸਾਤੋਂ ਨਹੀਂ ਦੇਖ ਹੁੰਦਾ ਬਈ ਏਦਾਂ ਆ ਤਾਂ ਮਾਲਕਾ ਬਹੁਤ ਧੱਕਾ, ਏਦਾਂ ਨਾ ਕਰ। ਫਿਰ ਬੰਦਾ ਜੀ ਕਰਦਾ ਛਿੱਤਰ ਫੜ ਲਵੇ ਇਹਨਾਂ ਦੁਆਲੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਅੰਦਰ ਜਿਹੜੀ ਬਿਰਤੀ ਆ ਨਾ ਜੀ, ਬਿਰਤੀ।
ਕੋਈ ਵੀ ਬੰਦਾ ਜਿਹੜਾ ਬੰਦਾ ਹਰਾਮ ਦੀ ਕਮਾਈ ਖਾਂਦਾ ਨਾ, ਜਿਹੜਾ ਹੱਕ ਮਾਰਦਾ ਕਿਸੇ ਦਾ, ਉਹ ਜਦੋਂ ਕਿਸੇ ਦਾ ਭਲਾ ਕਰਨ ਦੀ, ਕਮਿਊਨਿਟੀ ਦਾ ਕੰਮ ਕਰਨ ਦੀ, ਕਿਸੇ ਗੁਰਦੁਆਰੇ ਦਾਨ ਕਰਨ ਦੀ, ਕਿਤੇ ਵੀ ਜਦੋਂ ਬੰਦਾ ਹੁਣ ਦੀਵਾਲੀ ਦੇ ਮੇਲੇ ਤੇ ਅਗਲਾ ਕਹਿੰਦਾ ਆਤਿਸ਼ਬਾਜ਼ੀ ਦੀ ਸੇਵਾ ਫਲਾਣੇ ਨੇ ਕੀਤੀ,
ਹਾਂਜੀ ਜੀ, ਹਾਂਜੀ ਹਾਂਜੀ
ਅਗਲਾ ਕਹਿੰਦਾ ਤੂੰ ਵੀ ਕੰਜਰ ਦਿਆ ਤੂੰ ਬਿਜ਼ਨਸ ਵੇਚ ਕੇ ਆਇਆ, ਉੱਥੇ ਢਾਈ ਲੱਖ ਦਾ ਰਗੜਾ ਲਾ ਕੇ ਆਇਆ ਰਿਸ਼ਤੇਦਾਰ ਨੂੰ,
ਜੀ ਜੀ,
ਆਪਣੇ ਆਪਣੇ ਘਰ ਦੇ ਤੇਰੇ ਬੈਂਕਰਪਟ ਹੋ ਗਏ ਤੇਰੇ ਧੋਖੇ ਦੇ ਨਾਲ,
ਹਾਂਜੀ ਹਾਂਜੀ
ਹਨਾ। ਹੁਣ ਤੂੰ ਤੂੰ ਚਾਹੁੰਦਾ ਵੀ ਸ਼ਹੀਦਾਂ ਦੀ ਉੱਥੇ ਛੇ ਜੂਨ ਨੂੰ ਤੂੰ ਲੰਗਰ ਦੇਵੇਂ, ਇੱਥੇ ਦਸ ਹਜ਼ਾਰ ਡਾਲਰ ਦੇਵੇਂ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੁਣ ਲੋੜ ਲੋੜ ਸਾਨੂੰ ਹੈਗੀ ਆ ਆਪਣਾ ਕਿਰਦਾਰ ਉੱਚਾ ਕਰਨ ਦੀ, ਸਾਡੇ ਸੁਭਾਅ ਦੇ ਅੰਦਰ ਉਹ ਆਵੇ।
ਉਹ ਪਹਿਲਾਂ ਪਹਿਲਾਂ ਲੁੱਟ ਕੇ ਮੁੜ ਕੇ ਚੰਗਾ ਬੰਦੇ ਜੀ। ਜੀ।
ਜਿੱਦਣ ਉਹ ਆਈ ਉਦਣ ਤੁਹਾਡੇ ਅੰਦਰ ਰੈਜ਼ਿਲੀਅੰਸ ਵੀ ਆਉਣ ਲੱਗ ਪੈਣੀ ਆ,
ਹਾਂਜੀ ਹਾਂਜੀ, ਬਿਲਕੁਲ।
ਤਕਲੀਫਾਂ ਨੂੰ ਝੱਲਣ ਦੀ ਹਿੰਮਤ ਆਉਣ ਲੱਗ ਪੈਣੀ ਤੁਹਾਡੇ ਅੰਦਰ।
ਹਾਂਜੀ ਹਾਂਜੀ
ਮੁਸੀਬਤ ਜਿਹੜੀ ਆ ਐਦਾਂ ਕੋਈ ਰਾਤ ਹਮੇਸ਼ਾ ਥੋੜ੍ਹੋ ਰਹਿੰਦੀ ਆ,
ਬਿਲਕੁਲ ਜੀ, ਆਹ ਦਿਨ ਵੀ ਤਾਂ ਚੜ੍ਹਨਾ ਹੀ ਆ ਜੀ।
ਉਸ ਤੋਂ ਬਾਅਦ ਦਿਨ ਚੜ੍ਹਨਾ। ਮੰਨ ਲਓ ਕੋਈ ਬੰਦਾ, ਹੁਣ ਮੈਂ New Zealand, ਮੈਂ ਸਤਾਸੀ ਚ ਆਇਆ ਸੀ New Zealand,
ਜੀ।
ਮੈਨੂੰ ਚੇਤਾ ਆਇਆ ਮੇਰੇ ਕੋਲ ਸ਼ਾਇਦ ਇੰਡੀਆ ਦਾ ਦੋ ਕੁ ਹਜ਼ਾਰ ਰੁਪਈਆ, ਯਾਨੀ ਇੰਡੀਆ ਤੋਂ ਮੈਂ ਦਿੱਲੀ, ਉੱਥੋਂ ਪੰਜਾਬ ਤੋਂ ਦਿੱਲੀ ਆਇਆ, ਉੱਥੇ ਰਾਤ ਰਹਿਣਾ ਸੀ,
ਜੀ।
ਆਪਣੇ ਹਿਸਾਬ ਨਾਲ ਪੈਸੇ ਸੀਗੇ ਲਿਆਂਦੇ, ਉਹ ਕੋਲ ਥੋੜ੍ਹੇ ਬਹੁਤੇ ਡਾਲਰ ਸੀ, ਜਿਹੜੇ ਡਾਲਰ ਸੀ ਉਹ ਰਾਹ 'ਚ ਤਾਂ ਕਿਤੇ ਇੱਦਾਂ ਲੋੜ ਹੀ ਨਹੀਂ ਪਈ।
ਹਾਂਜੀ ਹਾਂਜੀ।
ਇੱਥੇ ਆ ਕੇ ਜਾਣੀ ਦੋ ਕੁ ਹਜ਼ਾਰ ਰੁਪਈਆ ਸੀ ਮੇਰੇ ਕੋਲ
ਜੀ।
ਜਿਹੜਾ ਉੱਥੋਂ ਬੱਚੇ ਆਇਆ, ਕੁਛ ਮੇਰੇ ਨਾਲ ਦੋਸਤ ਆਇਆ ਸੀ, ਮੈਂ ਉਹਦੇ ਕੋਲ ਮੋੜ ਦਿੱਤਾ ਪਿੱਛੇ ਨੂੰ।
ਹਾਂਜੀ ਹਾਂਜੀ।
ਇੱਥੇ ਜਦੋਂ ਆਇਆ, ਆ ਕੇ ਇੱਦਾਂ ਅੱਠ ਦਸ ਦਿਨ ਕਜ਼ਨ ਸੀਗੇ ਮੇਰੇ ਕੇਵਲ Singh ਹੁਣੀ, ਇਹਨਾਂ ਦੇ ਕੋਲ ਰਿਹਾ ਮੈਂ।
ਜੀ।
ਪੰਦਰਾਂ ਵੀਹ ਦਿਨ ਬਾਅਦ ਮੈਂ ਕੰਮ ਤੇ ਜਾਣ ਲੱਗ ਪਿਆ ਫਾਰਮ 'ਚ।
ਹਾਂਜੀ।
ਮਹੀਨੇ ਕੁ ਦੇ ਵਿੱਚ ਵਿੱਚ ਮੈਂ ਟਿਕਟ ਜੋਗੇ ਪੈਸੇ ਆਪਣੇ ਕਰ ਲਏ,
ਜੀ।
ਹਨਾ, ਹਫਤੇ ਦਾ ਕਿਰਾਇਆ ਜਿੰਨਾ ਖਰਚਾ ਆਇਆ ਉਹ ਬੰਦਾ ਦੇਣ ਲੱਗ ਪਿਆ, ਕੰਮ ਤੇ ਹੋ ਗਿਆ ਇੱਦਾਂ। ਹੁਣ ਜੇ ਮੰਨ ਲਓ ਅੱਜ ਬੰਦੇ ਕੋਲੋਂ ਸਾਰਾ ਕੁਝ ਖੁੱਸ ਜਾਵੇ
ਹਾਂਜੀ।
ਤੇ ਅੱਜ ਇਹ ਸੋਚ ਲਵਾਂ ਮੈਂ ਵੀ ਮੈਂ ਅੱਜ ਆਇਆ New Zealand,
ਜੀ।
ਮਤਲਬ ਜਦੋਂ ਉਦੋਂ ਆਇਆ ਸੀ ਮੈਂ, ਉਦੋਂ ਤਾਂ ਮੈਨੂੰ ਨਾ ਲੈਂਗੁਏਜ ਆਉਂਦੀ ਸੀ ਨਾ ਕੰਮ ਆਉਂਦਾ ਸੀ,
ਹਾਂਜੀ ਹਾਂ, ਉਦੋਂ ਵੀ ਕੁਛ ਨਹੀਂ ਸੀ ਕੋਲੇ, ਠੀਕ ਹੈ।
ਹਨਾ। ਹੁਣ ਜੇ ਮੈਂ ਇੱਦਾਂ ਇੱਦਾਂ ਸੋਚ ਲਊਂਗਾ ਵੀ ਮੈਂ ਅੱਜ ਆਇਆ, ਹਨਾ, ਠੀਕ ਹੈ, ਦੋ ਚੌ ਸਾਲਾਂ 'ਚ, ਹੁਣ ਹੁਣ ਉਦੋਂ ਮੈਂ ਬਿਲਕੁਲ ਕੋਰਾ ਸੀ, ਹੁਣ ਮੇਰਾ ਮੁੰਡਾ ਪੜ੍ਹ ਗਿਆ ਇੱਥੇ,
ਜੀ। ਹਾਂਜੀ ਹਾਂਜੀ।
ਉਹਦੇ ਨਾਲ ਤਾਂ ਬਹੁਤ ਵਧੀਆ ਆ।
ਬਿਲਕੁਲ ਜੀ, ਬਿਲਕੁਲ।
ਫਿਰ ਮੈਂ ਕਿਸੇ ਅੱਗੇ ਕੰਗਾਲਾਂ ਵਾਂਗ ਇੱਦਾਂ ਕਾਹਤੇ ਇੱਦਾਂ ਆਪਣੇ ਆਪ ਨੂੰ ਨੀਵਾਂ ਸਿੱਟੂੰਗਾ ਵੀ ਮਰ ਗਏ, ਕੁਛ ਨਹੀਂ ਰਿਹਾ, ਹੁਣ ਤਾਂ ਬਹੁਤ ਤਬਾਹ ਹੋ ਗਏ।
ਹਾਂਜੀ ਹਾਂ, ਇਹ ਸਾਰੇ ਸਾਰੇ ਦੇਸ਼ 'ਚ ਹੀ ਆਈ ਵੀ ਹੈ ਜੀ, ਜਿਹੜੀ ਹੜ੍ਹ ਆਏ ਨਾ, ਜਮਨਾ 'ਚ ਵੀ ਹੈ, ਗੰਗਾ 'ਚ, ਸਾਰੇ ਦੇਖ ਰਹੇ ਆ, ਸਾਰੇ ਦੇਸ਼ 'ਚ ਹੀ ਆਇਆ ਹੋਇਆ ਜੀ ਹੜ੍ਹ ਤਾਂ ਹੁਣ।
ਨਹੀਂ, ਉਹ ਨਾਲ ਇੱਦਾਂ ਥੋੜ੍ਹੀ ਆ ਵੀ ਕੁਦਰਤ ਨੇ, ਸਰਕਾਰ ਨੇ ਸਾਨੂੰ ਇੱਦਾਂ ਕਰਕੇ। ਹੁਣ ਅੰਬਾਨੀ ਵਰਗਾ ਬੰਦਾ ਕਹੇ
ਜੀ।
ਵੀ ਦੇਖੋ ਜੀ ਵੀ ਮੇਰੀਆਂ ਇੱਦਾਂ ਇੰਨੀ ਇੰਡਸਟਰੀ ਸੀ ਉਹ ਤਬਾਹ ਹੋ ਗਈ,
ਹਾਂਜੀ।
ਇਸ ਏਰੀਏ 'ਚ ਮੈਂ ਪ੍ਰੋਜੈਕਟ ਲਾਉਣ ਲੱਗਾ ਸੀ, ਉੱਥੇ ਫਲਾਨੇ ਦਰਿਆ ਦਾ ਡੈਮ ਆ, ਉਹ ਉਹ ਉਹਦਾ ਪਾਣੀ ਯੋਜਨਾ ਬੱਧ ਛੱਡਿਆ ਮੋਦੀ ਨੇ,
ਹਾਂਜੀ। ਜੀ।
ਤੇ ਸਮਝ ਪੈ ਸਕਦੀ ਆ
ਪੈ ਸਕਦੀ, ਹਾਂਜੀ ਹਾਂਜੀ ਹਾਂਜੀ।
ਵੀ ਦੇਖੋ ਜੀ ਅੰਬਾਨੀ ਕਹਿੰਦਾ ਵੀ ਮੈਂ ਰਾਹੁਲ ਦੀ ਮਦਦ ਕਰੂੰਗਾ,
ਜੀ।
ਹਨਾ, ਵੀ ਜਾਂ ਇੱਦਾਂ ਵੀ ਟਰੰਪ ਨੇ ਇੱਦਾਂ ਸੋਚਿਆ ਵੀ ਮੋਦੀ ਦੀ ਤਾਕਤ ਹੈਗਾ ਆ ਇਹ ਅੰਬਾਨੀ,
ਹਾਂਜੀ ਹਾਂਜੀ। ਜੀ।
ਵੀ ਉਹਨੇ ਪਲਾਨ ਕਰੀ ਕੋਈ ਅੱਤਵਾਦੀ ਅਟੈਕ ਕਰਵਾ ਕੇ ਵੀ ਉਹ ਉਹ ਬੰਦੇ ਨੂੰ ਅਰਬਾਂਪਤੀ ਬੰਦਾ ਆ, ਵੀ ਇਹਨੂੰ ਇੱਕ ਵਾਰੀ ਤਬਾਹ ਕਰ ਦਿਓ ਤੇ ਮੋਦੀ ਸਮਝ ਲਓ ਹਿੱਲ ਗਿਆ, ਸਾਡੇ ਪੈਰਾਂ 'ਚ ਡਿੱਗੂਗਾ।
ਹਾਂਜੀ ਹਾਂਜੀ ਹਾਂਜੀ।
ਹੁਣ ਅਸੀਂ ਪੰਜਾਬ ਵਾਲੇ ਕਾਹਤੇ ਪੂਛ ਨੂੰ ਅੱਗ ਲਵਾਈ ਫਿਰਦੇ ਆਂ ਵੀ ਸਰਕਾਰ ਨੇ ਕਰਾਇਆ, ਮੈਨ ਮੇਡ ਆ, ਇਹ ਇੱਦਾਂ ਆ, ਇੱਦਾਂ ਆ।
ਆਹ ਵੀ ਇਹਦੇ ਨਾਲ ਫਰਕ ਕੀ ਪੈਣ ਲੱਗਿਆ ਉਹਨਾਂ ਨੂੰ, ਕੀ ਫਰਕ ਪੈਣ ਲੱਗਿਆ ਜੀ ਇਹਦੇ ਨਾਲ?
ਕੀ ਆ ਤੁਹਾਡੇ ਕੋਲ?
ਠੀਕ ਹੈ।
ਜਾਣੀ ਤੁਹਾਡੇ ਅਸੀਂ ਹਰੇਕ ਗੱਲ ਤੇ ਕਹਿ ਦਿੰਦੇ ਆ ਵੀ ਮੋਦੀ ਦੀ ਸਰਕਾਰ ਵੋਟਾਂ ਦੀ ਹੇਰਾਫੇਰੀ ਕਰਦੀ ਆ।
ਹਾਂਜੀ।
ਅੰਮ੍ਰਿਤਪਾਲ ਤਿੰਨ ਚਾਰ ਲੱਖ ਵੋਟਾਂ ਤੇ ਜਿੱਤ ਗਿਆ,
ਜਿੱਤ ਗਿਆ ਜੀ।
ਤੇ ਸਾਨੂੰ ਸਮਝ ਨਹੀਂ ਆਈ, ਸਾਨੂੰ ਸਮਝ ਨਹੀਂ ਆਈ ਵੀ ਉਹ ਵੋਟਾਂ ਉਨੀ ਮਸ਼ੀਨਾਂ ਚੱਕ ਕੇ ਵੋਟਾਂ ਉਨੀ ਹੇਰਾਫੇਰੀ ਨਾਲ ਇਹਦੇ ਨਾਂ ਪਵਾਤੀਆਂ।
ਦਸ ਦਿਨਾਂ ਦੇ ਵਿੱਚ ਲਹਿਰ ਬਣ ਗਈ। ਹਾਂਜੀ ਬਿਲਕੁਲ ਜੀ।
ਉਹ ਚਾਹੁੰਦੇ ਆ ਵੀ ਇਦਾਂ ਦੇ ਗੁੰਡੇ ਅਨਸਰ ਪੰਜਾਬ ਦੇ ਹੀਰੋ ਬਣਨ।
ਹਾਂਜੀ ਹਾਂਜੀ, ਉਹਦੇ ਬਦਲੇ 'ਚ ਉਹਨਾਂ ਨੂੰ ਅਠਾਰਾਂ ਪਰਸੈਂਟ ਮਿਲ ਗਈਆਂ ਜੀ ਐਤਕੀ ਇਹਨਾਂ ਕਰਕੇ।
ਸਿਆਣੇ ਸਿਆਣਾ ਬੰਦਾ ਪੰਜਾਬ ਦਾ ਆਗੂ ਬਣੂਗਾ ਤਾਂ ਉਹਨਾਂ ਦਾ ਸ਼ਰੀਕ ਬਣ ਕੇ ਪਾਰਲੀਮੈਂਟ 'ਚ ਬੈਠੂਗਾ।
ਠੀਕ ਹੈ ਜੀ।
ਜਿਹੜਾ ਬੰਦਾ ਪੱਕਾ ਹੀ ਜੇਲ੍ਹ 'ਚ ਆ, ਜਿਹਨੂੰ ਘਸਾ ਕੇ ਰੱਖਿਆ, ਜਿਹਦੇ ਤੇ ਪੰਦਰਾਂ ਵੀਹ ਕੇਸ ਪਾ ਕੇ ਰੱਖੇ ਹੋ ਆ, ਉਹਨੀ
ਹਾਂਜੀ
Emm Pee ਬਣਵਾ ਕੇ ਤੋਰ ਦਿੱਤਾ, ਜਾਂ ਉਹਨੂੰ ਅੰਦਰ ਬਿਠਾ ਕੇ ਰੱਖੂਗੇ, ਜੇ ਛੱਡੂਗੇ ਸ਼ਰਤਾਂ ਤੇ ਛੱਡੂਗੇ, ਚੱਲੂਗਾ ਉਹਨਾਂ ਦੇ ਇਸ਼ਾਰੇ ਤੇ, ਉਹਨਾਂ ਦਾ ਮੋਹਰਾ ਰਬੜ ਦੀ ਸਟੈਂਪ ਬਣ ਕੇ ਚੱਲੂਗਾ ਉਹ।
ਚੱਲੂਗਾ ਬਿਲਕੁਲ ਜੀ।
ਠੀਕ ਹੈ। ਫਿਰ ਜੇ ਹੁਣ ਨਹੀਂ ਇਹ ਗੱਲਾਂ ਦੀ ਸਮਝ ਪੈਂਦੀ, ਫਿਰ ਸਾਨੂੰ ਵੈਸੇ ਇਲਾਜ ਦੀ ਲੋੜ ਆ ਫਿਰ ਤਾਂ ਬਾਈ।
ਹਾਂਜੀ ਬਿਲਕੁਲ ਜੀ ਬਿਲਕੁਲ।